ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇਸ ਸਮੇਂ ਮੌਜੂਦ ਆ ਦਰਿਆ ਦੇ ਬਿਲਕੁਲ ਕੰਢੇ ਤੇ, ਹਰੀਕੇ ਹੈੱਡ ਤੋਂ ਅਗਲੇ ਪਾਸੇ। 11 ਅਗਸਤ 2025 ਦਿਨ ਸੋਮਵਾਰ ਤੇ ਸਵੇਰੇ ਲਗਭਗ 6 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਪਾਣੀ ਦੀ ਅਪਡੇਟ ਆਪਾਂ ਤੁਹਾਨੂੰ ਰਾਤ ਦਿੱਤੀ ਸੀ ਕਿ ਜਿਹੜਾ ਹਰੀਕੇ ਹੈੱਡ ਤੋਂ ਪਾਣੀ ਲਗਭਗ ਅਗਲੇ ਪਾਸੇ 43,000 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ। ਜੇਕਰ Pong ਡੈਮ ਦੀ ਰਾਤ 9 ਵਜੇ ਦੀ ਗੱਲ ਕਰੀਏ ਤਾਂ ਪਾਣੀ ਜਿਹੜਾ ਲਗਭਗ ਜਿਹੜਾ 55,000 ਕਿਊਸਿਕ ਜਿਹੜਾ ਪਾਣੀ ਆ ਹਰੀਕੇ, ਸੌਰੀ, Pong ਡੈਮ ਤੋਂ ਜਿਹੜਾ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਸੋ ਕਮੈਂਟਾਂ ਵਿੱਚ ਤੁਸੀਂ ਜਲਦੀ ਤੋਂ ਜਲਦੀ ਇਹ ਜ਼ਰੂਰ ਦੱਸਣਾ ਕਿ ਬਿਆਸ ਦਰਿਆ ਦੇ ਕੰਢੇ ਜਿਹੜੇ ਭੈਣ ਭਰਾ ਰਹਿੰਦੇ ਹਨ, ਉਹਨਾਂ ਦਾ ਜਿਹੜਾ ਏਰੀਆ ਦਾ ਕੀ ਹਿਸਾਬ ਕਿਤਾਬ ਆ, ਉਹਨਾਂ ਨੂੰ ਜਿਹੜਾ ਕਿੱਥੇ ਕਿੱਥੇ ਪਾਣੀ ਜਿਹੜਾ ਚੜ੍ਹ ਚੁੱਕਾ ਜਾਂ ਆਪਣੇ ਸਤਲੁਜ ਦਰਿਆ ਦੇ ਨੇੜੇ ਰਹਿੰਦੇ ਹਨ, ਉਹ ਕਿੱਥੇ ਕਿੱਥੇ ਜਿਹੜਾ ਪਾਣੀ ਪਹੁੰਚ ਚੁੱਕਾ ਹੈ। ਜਿਹੜੇ ਹਰੀਕੇ ਹੈੱਡ ਤੋਂ ਭੈਣ ਭਰਾ ਅਗਲੇ ਪਾਸੇ ਹਨ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਪਾਣੀ ਜਿਹੜਾ ਕਿੱਥੇ ਕਿੱਥੇ ਪਹੁੰਚ ਚੁੱਕਾ, ਕਿੰਨਾ ਕਿੰਨਾ ਪਾਣੀ ਚੱਲ ਰਿਹਾ। ਬਾਕੀ ਮੈਂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦਾ ਕਿ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਪਲ ਪਲ ਦੀ ਖਬਰ ਲਾਈਵ ਦੇਖਣ ਲਈ ਤੁਸੀਂ Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਸੋ ਕਾਫੀ ਵੀਰ ਇਹ ਵੀ ਬੋਲਦੇ ਆ ਕਿ ਜੇ ਪਾਣੀ ਨਹੀਂ ਆਉਣਾ, ਇਹਨਾਂ ਵੀਡੀਓ ਪਾ ਪਾ ਕੇ ਲੈ ਆਉਣਾ। ਵੀਰ ਜੀ, ਜਿਹੜੇ ਲੱਖਾਂ ਲੋਕ ਆਪਾਂ ਨੂੰ ਵੀਡੀਓ ਰੋਜ਼ ਫੋਨ ਲਾ ਕੇ ਕਹਿੰਦੇ ਕਿ ਆਪਾਂ ਨੂੰ ਜਿਹੜੀ ਜਾਣਕਾਰੀ ਦਿਓ, ਆਪਣੀ ਕੋਸ਼ਿਸ਼ ਹੁੰਦੀ ਉਹਨਾਂ ਨੂੰ ਸਹੀ ਜਿਹੜੀ ਜਾਣਕਾਰੀ ਦੇਣ ਦੀ। ਬਾਕੀ ਕੋਈ ਆਪਣਾ ਡਰਾਉਣ ਵਾਲਾ ਕੰਮ ਨਹੀਂ। ਹੁਣ ਰਾਤ ਮੈਂ ਤੁਹਾਨੂੰ ਵੀਡੀਓ ਪਾ ਕੇ ਦੱਸਿਆ ਸੀਗਾ ਕਿ 43,000 ਪਾਣੀ ਜਿਹੜਾ ਹਰੀਕੇ ਹੈੱਡ ਤੋਂ ਅਗਲੇ ਪਾਸੇ ਛੱਡ ਦਿੱਤਾ ਗਿਆ। ਹੁਣ ਮੈਂ ਆਪਣਾ ਫਰਜ਼ ਸਮਝਦੇ ਹੋਏ ਸਵੇਰੇ ਉੱਠਦਿਆਂ ਸਾਰ ਪਹਿਲਾਂ ਜਿਹੜਾ ਇਸ ਇਲਾਕੇ ਦੇ ਵਿੱਚ ਪਹੁੰਚਿਆ, ਮੈਂ ਸੋਚਿਆ ਕਿ ਜਾ ਕੇ ਆਪਣੇ ਭੈਣਾਂ ਭਰਾਵਾਂ ਦੀ ਜਿਹੜੀ ਸਾਰ ਲਈ ਜਾਵੇ, ਕਿੰਨਾ ਕੁ ਪਾਣੀ ਰਾਤ ਚੜ੍ਹਿਆ। ਸਵੇਰੇ 6 ਵਜੇ ਅਜੇ ਤੇ ਮੈਂ ਇਸ ਇਲਾਕੇ ਦੇ ਵਿੱਚ ਪਹੁੰਚ ਚੁੱਕਾ ਤੇ ਬਾਪੂ ਜੀ ਆਪਣੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਕਰਾਂਗੇ ਗੱਲਬਾਤ, ਕੀ ਹਿਸਾਬ ਕਿਤਾਬ ਆ। ਆਓ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਆ?
ਸਿਹਤਾਂ ਬਸ ਠੀਕ ਆ, ਸਾਨੂੰ ਆ ਪਾਣੀ ਵੱਲੋਂ ਪ੍ਰੋਬਲਮ ਆ।
ਤੇ ਕਿੱਥੇ ਆਪਾਂ ਖੜ੍ਹੇ ਆ? ਕਿੰਨਾ 6 ਵਜੇ ਦਾ ਟਾਈਮ ਆ ਜੇ ਸਵੇਰੇ?
6, 6:15 ਵਜੇ ਦਾ ਟਾਈਮ ਆ ਤੇ ਤਕਰੀਬਨ ਪਿੰਡ ਕੁਤਬਦੀਨ ਵਾਲਾ।
ਠੀਕ ਆ।
ਹੱਦ ਬਸਤ ਨੰਬਰ 1 ਤੇ ਆ।
ਠੀਕ ਆ। ਇਹ ਆਪਣੀ ਕਿਹੜੀ ਆਪਣੀ ਵੱਜਦੀ ਇਸ ਬਸਤੀ?
ਇਹ ਬਸਤੀ ਤੁੜਾਂ ਵਾਲੀ ਵੱਜਦੀ ਆ।
ਤੁੜਾਂ ਦੀਆਂ ਬਾਈਕਾਂ।
ਤੁੜਾਂ ਦੀਆਂ ਬਾਈਕਾਂ।
ਇਹ ਅੱਗੇ ਹੀ ਮੈਂ ਇੱਥੋਂ ਹੀ ਵੀਡੀਓ ਪਾਉਣਾ ਨਾ, ਤਾਂ ਹੀ ਮੈਂ ਇੱਥੇ ਸਾਰੀ ਜਾਣਕਾਰੀ ਦੇਣ ਆਇਆ।
ਹਾਂਜੀ, ਹਾਂਜੀ।
ਤੇ ਇਹ ਪਾਣੀ ਦਾ ਕੀ ਹਿਸਾਬ ਕਿਤਾਬ? ਕੱਲ੍ਹ ਰਾਤੀ ਪਾਣੀ ਚੜ੍ਹਿਆ ਕਰੀ?
ਪਾਣੀ ਚੜ੍ਹਿਆ ਸੀ।
ਠੀਕ ਆ।
ਪਾਣੀ ਚੜ੍ਹ ਕੇ ਤੇ ਹੁਣ ਮਤਲਬ ਵੀ ਇੱਕ ਤਰ੍ਹਾਂ ਹੰਭਲਾ ਮਾਰ ਕੇ ਖਲੋ ਗਿਆ ਆ।
ਮਤਲਬ ਕਹਿਣ ਦਾ ਕਿ ਪਾਣੀ ਜਿਵੇਂ ਰਾਤ ਇੱਕ ਵਾਰੀ ਆਇਆ ਸੀਗਾ, ਹਾਂਜੀ। ਪਾਣੀ ਬੜਾ ਤੇਜ਼ ਸੀ, ਹੁਣ ਜਿਹੜਾ ਪਾਣੀ ਕਹਿ ਲਓ ਕਿ ਖੜ੍ਹ ਗਿਆ ਹੈ, ਜ਼ਿਆਦਾ ਤੇਜ਼ੀ 'ਚ ਨਹੀਂ ਹੈਗਾ।
ਖੜ੍ਹ ਗਿਆ, ਚੜ੍ਹਾਈ 'ਚ ਨਹੀਂ ਆ ਇੰਨਾ ਤੇ ਤੇਜ਼ੀ 'ਚ ਨਹੀਂ ਗਾ ਤੇ ਜਾਣਿਆ ਵੀ ਖੜ੍ਹ ਗਿਆ ਆ ਪਾਣੀ ਇੱਕਦਮ, ਮਾੜਾ ਜਿਹਾ ਚੰਗਾ ਜਿਹਾ, ਮਤਲਬ ਵੀ ਹੌਸਲਾ ਜਿਹਾ ਦਿੰਦਾ ਦੁਨੀਆ ਨੂੰ ਵੀ ਮੈਂ ਖਲੋ ਗਿਆ।
ਮਤਲਬ ਕਹਿਣ ਦਾ ਇਹ ਹੈ ਕਿ ਕਿਉਂਕਿ ਆਪਣੇ ਹਰੀਕੇ ਹੈੱਡ ਤੋਂ ਇੱਥੋਂ 10-12 ਕਿਲੋਮੀਟਰ ਸਿੱਧਾ ਪਾਣੀ ਐਸੇ ਪਾਸੇ ਆਉਂਦਾ ਪਹਿਲਾਂ ਆਪਣੀਆਂ।
ਐਸੇ ਪਾਸੇ ਆਉਂਦਾ ਜੀ, ਐਸੇ ਪਾਸੇ।
ਤੇ ਉਹਦੇ 'ਚ ਪਾਣੀ ਆਉਣ ਕਰਕੇ ਇੱਕ ਵਾਰੀ ਜਿਹੜਾ ਪਾਣੀ ਇੱਥੇ ਵੱਧ ਜਾਂਦਾ।
ਹਾਂ, ਇੱਕ ਵਾਰ ਵੱਧ ਜਾਂਦਾ ਵਾ।
ਤੇ ਰਾਤ ਮੈਂ ਵੀਡੀਓ ਪਾਈ ਸੀ, ਤੁਸੀਂ ਵੇਖੀ ਹੋਣੀ ਸਾਰਿਆਂ ਨੇ, ਵੀਰਾਂ ਨੇ ਵਿਖਾਈ ਹੋਣੀ, ਕਹਿੰਦੇ ਸੀ ਪਾਣੀ 43 ਕੁ ਹਜ਼ਾਰ ਮੈਂ ਜਦੋਂ ਕਿਹਾ ਛੱਡਿਆ, ਹਨਾ?
ਹਾਂਜੀ, ਵੇਖੀ ਆ।
ਤੇ ਕਿਵੇਂ ਆਪਣੀ ਜਾਣਕਾਰੀ ਕਿਵੇਂ ਬਾਪੂ ਹੁੰਦੀ ਸੀ?
ਜਾਣਕਾਰੀ ਬਸ ਇਸੇ ਤਰ੍ਹਾਂ ਹੀ ਆ ਵੀ ਸਾਰਿਆਂ ਦਾ ਵੇਖ ਕੇ ਹੀ ਆ, ਜੇ ਕੋਈ ਵੀ ਧਿਆਨ ਰੱਖੋ ਪਾਣੀ ਦਾ ਵੀ ਜ਼ਿਆਦਾ ਨਾ ਹੋ ਜਾਵੇ।
ਹਾਂ, ਤੇ ਆਪਣਾ ਇਹੀ ਫਰਜ਼ ਹੁੰਦਾ।
ਏਰੀਆ ਇਹੋ ਫਰਜ਼ ਹੁੰਦਾ ਆਪਣਾ ਦੱਸਣ ਦਾ ਵੀ ਇੱਕ ਦੂਜੇ ਨੂੰ ਵੀ ਧਿਆਨ ਰੱਖੋ ਪਾਣੀ। ਅੱਗੇ ਦੋ ਤਿੰਨ ਵਾਰੀ ਫਲੱਡ ਜਦੋਂ ਆਏ ਆ ਤੇ ਰਾਤ ਨੂੰ ਪਾਣੀ ਚੜ੍ਹ ਜਾਂਦਾ ਰਿਹਾ ਸੁੱਤਿਆਂ ਪਿਆਂ ਦੇ ਈ।
ਹੁਣ ਮੈਂ ਰਾਤੀ 8 ਵਜੇ ਵੀਡੀਓ ਪਾ ਦਿੱਤੀ, ਚਲੋ ਜਿੰਨਾ ਕੁ ਆਪਾਂ ਨੂੰ ਪਤਾ ਲੱਗਦਾ ਆਪਣਾ, ਚਲੋ ਡਰਾਉਣਾ ਤੇ ਕਾਹਨੂੰ ਆ, ਇੰਨਾ ਤੇ ਪਤਾ ਚਲੋ 43,000 ਜਿਹੜਾ ਪਾਣੀ ਉਹ ਰਹਿਣਾ ਤੇ ਵਿੱਚ ਵਿੱਚ ਹੀ ਆ।
ਹਾਂ, ਵਿੱਚ।
ਪਰ ਇੰਨਾ ਕਿ ਚਲੋ ਥੋੜ੍ਹਾ ਜਿਹਾ ਆਪਾਂ ਨੂੰ ਰਾਤ ਨੂੰ ਥੋੜ੍ਹਾ ਬਚਾਅ ਕਰ ਲੈਣਾ ਚਾਹੀਦਾ, ਹਨਾ?
ਹਾਂ, ਆਹ ਵੇ ਆਹ ਤੁਹਾਨੂੰ ਵਿਖਾਉਂਦੇ ਆ।
ਤੇ ਉਹ ਵਿਖਾ, ਆਹ ਫੜੀ ਬਹੂ। ਬਸ ਮਗਰ ਮਗਰ ਆ ਜਾ ਜੀ, ਠੀਕ ਹੈ। ਚਲੋ ਬਾਪੂ ਜੀ, ਚੜ੍ਹੀ ਚੱਲੋ। ਹੋਰ ਚੜ੍ਹਦੀ ਕਲਾ? ਤੇ ਮੈਂ ਅਜੇ ਸੁਬ੍ਹਾ ਉੱਠਿਆ ਹੀ ਸੀ, ਮੈਂ ਕਿਹਾ ਪਹਿਲਾਂ ਜਾ ਕੇ ਆਵਾਂ ਵੀਰਾਂ ਕੋਲੇ, ਪਤਾ ਲੈ ਕੇ ਆਵਾਂ। ਵੀਰ ਦਾ ਫੋਨ ਲਾਇਆ ਸੀ ਤੇ ਉਹ ਫਿਰ ਲੱਗਾ ਨਹੀਂ, ਰੇਂਜ ਨੂੰ ਘੱਟ ਹੋਣੀ ਹੈ ਨਾ ਸ਼ਾਇਦ ਇੱਥੇ।
ਹਾਂਜੀ, ਹਾਂਜੀ।
ਪਾਣੀ ਮੈਨੂੰ ਲੱਗਦਾ ਠਹਿਰ ਗਿਆ ਰਾਤ ਦਾ ਨਾ ਥੋੜ੍ਹਾ ਜਿਹਾ।
ਪਾਣੀ ਖਲੋ ਗਿਆ ਵਾ।
ਟਾਈਮ ਵੀ ਬੜਾ ਹੋ ਗਿਆ, 7-8 ਘੰਟੇ ਹੋ ਗਏ ਛੱਡੇ ਨੂੰ, ਰਾਤ ਨੂੰ ਛੱਡਿਆ 6 ਵਜੇ ਦਾ ਕੱਲ੍ਹ, 12 ਘੰਟੇ ਹੋ ਗਏ ਆ ਤੇ।
ਹਾਂਜੀ।
ਠੀਕ ਆ। ਆ ਫਿਰ ਨੀਵੇਂ ਥਾਂ ਤੇ ਸਾਰੇ ਇੱਕ ਹਿਸਾਬ ਦੇ ਹੋ ਗਏ ਖਤਮ ਹੈ।
ਹਾਂਜੀ, ਜਿਹੜੇ ਨੀਵੇਂ ਥਾਵਾਂ ਦੇ ਸੀ ਨਾ, ਮਤਲਬ ਵੀ ਆਵੇ ਸਾਰੇ ਤੁਸੀਂ ਐਂ ਨੂੰ ਆਹ ਕੈਮਰਾ ਘੁਮਾ ਕੇ ਵੇਖੋ ਕਿਰਾਂ ਵੀ ਜਿੰਨੀਆਂ ਫਸਲਾਂ ਵਾ ਸਾਰੀਆਂ ਵਿੱਚ ਸਾਰੀਆਂ ਮਾਰੀਆਂ ਗਈਆਂ।
ਦਿਖਾ ਦੇ ਸਾਰਾ ਵੀਰ, ਹਾਂ।
ਇੱਥੇ ਜਿਹੜਾ ਮਤਲਬ ਝੋਨਾ ਲੱਗਾ ਸੀ, ਉਹ ਵੀ ਮਾਰਿਆ ਗਿਆ। ਪੱਠਾ ਡੱਕਾ ਸੀ ਜਿਹੜਾ, ਉਹ ਵੀ ਮਾਰਿਆ ਗਿਆ। ਤੇ ਪਾਣੀ ਵੇਖੋ ਕਿੰਨੇ ਏਰੀਏ ਦੇ ਵਿੱਚ ਖਿੱਲਰ ਕੇ ਪਾਣੀ ਵਗਣ ਡਿਆ ਆ ਇੱਥੇ।
ਇਹ ਫਿਰ ਬਾਪੂ ਇੱਥੇ ਸਾਰਾ ਜਿਹੜਾ ਦਰਿਆ ਦਾ ਕੰਢਾ ਹੀ ਆ ਸਾਰਾ, ਹੈਂ?
ਨਹੀਂ, ਇਹ ਕੋਈ ਦਰਿਆ ਪਰੇ ਵਗਦਾ ਸੀ, ਆਹ ਜਿਹੜੀਆਂ ਸਾਰੀਆਂ ਫਸਲਾਂ ਸੀ, ਪੱਕੀਆਂ ਜ਼ਮੀਨਾਂ ਸੀਗੀਆਂ ਇਹ ਵੀ।
ਇਹ ਦੂਜਾ ਜਿਹੜਾ ਮੇਰੇ ਹਿਸਾਬ ਨਾਲ ਪਰਲੇ ਪਾਸੇ ਪਾਣੀ ਯਾਨੀ ਕਿ ਘੱਟ ਨਹੀਂ ਗਾ, ਉਹ ਟਿੱਬੀਆਂ ਸਾਰੀਆਂ ਪਰਾਂ ਪਰਲੇ ਪਾਸੇ ਜਿਹੜਾ ਨਾ।
ਹਾਂ, ਪਰਲੇ ਪਾਸੇ ਪਾਣੀ ਘੱਟ ਆ, ਪਾਣੀ ਆ ਰਵਾਨ ਹੀ ਆ ਇਹਨੂੰ ਆ।
ਉਹ ਆ ਹੀ ਇਹ ਫਾੜ ਬਣੀ ਹੋਣੀ ਇਹਨੂੰ ਇੱਕ।
ਇਹਨੂੰ ਫਾੜ ਜ਼ਿਆਦੀ ਕੋਈ ਨਹੀਂ, ਉੱਥੋਂ ਥੋੜ੍ਹੀ ਜਿਹੀ, ਬਾਕੀ ਉਹ ਦਰਿਆ ਸਾਰਾ ਹੀ ਆ, ਉਹ ਨਾਲ ਜਾਂਦਾ ਬੂਟਿਆਂ ਦੇ। ਤੇ ਆਹ ਜਿਹੜਾ
ਇਹ ਨਾ ਫਿਰ ਇਹ ਇੱਧਰ ਨੂੰ ਮੈਂ ਨਾ ਇਲਾਕਾ ਨੀਵਾਂ ਹੋਣ ਕਰਕੇ ਪਾਣੀ ਜ਼ਿਆਦਾ ਆਇਆ ਤਾਂ ਚੱਲਣ ਡਿਆ।
ਹਾਂਜੀ, ਹਾਂਜੀ, ਉਧਰਲੇ ਬੰਨੇ ਬੰਨ੍ਹ ਨੇੜੇ ਆ। ਹਾਂ। ਤੇ ਇੱਧਰਲੇ ਬੰਨੇ ਜਾਣੇ ਵੀ ਪਾਣੀ ਜੋ ਨਿਕਲਦਾ ਤੇ ਦੂਰ ਨੂੰ ਹੋ ਜਾਂਦਾ।
ਖਿੱਲਰ ਜਾਂਦਾ ਸਾਰੇ ਪਾਸੇ।
ਸਾਰੀ ਪੱਕੀ ਜ਼ਮੀਨ।
ਇੱਥੋਂ ਵੀ ਪਾਣੀ ਮੈਂ ਨਾ ਪਛਾਣ ਨੂੰ ਆਰਜੀ ਸੁਭਾਨ ਉਧਰ ਚਲੇ ਜਾਂਦਾ ਸਾਰੇ ਪਾਸੇ।
ਇੱਥੋਂ ਵੀ ਸਾਰਾ, ਇੱਥੋਂ ਹੀ ਵਗ ਜਾਂਦਾ ਉਹਨੂੰ ਪਹਿਲਾਂ ਪਾਣੀ, ਮੁੜ ਕੇ ਬਾਅਦ ਚ ਉੱਧਰੋਂ ਪੈਂਦਾ, ਕ੍ਰਾਸ ਕਰਦਾ।
ਤੇ ਹੁਣ ਆਪਾਂ ਅਗਲੇ ਜਿਹੜੇ ਬੜੇ ਵੀਰ ਵੀਡੀਓ ਦੇਖਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਹੁਣ ਆਪਾਂ ਸਵੇਰੇ 6 ਵਜੇ ਵੀਡੀਓ ਬਣਾਉਣੇ ਆ, ਕਿਵੇਂ ਪਾਣੀ ਦਾ ਕੀ ਹਿਸਾਬ ਕਿਤਾਬ ਆ ਹੁਣ ਤੋਂ?
ਪਾਣੀ ਹੁਣ ਇੱਕਦਮ ਤੇ ਅਜੇ ਖੜ੍ਹਾ ਵਾ ਤੇ ਪਾਣੀ ਜਦੋਂ ਚੜ੍ਹਦਾ ਉਦੋਂ ਬਹੁਤ ਡਰਾਉਣਾ ਕੰਮ ਬਣਦਾ ਆ। ਹਰ ਇੱਕ ਨੂੰ ਹੀ ਇਹੋ ਆਹਨੇ ਵੀ ਪਾਣੀ ਦਾ ਧਿਆਨ ਰੱਖ ਕੇ ਆਪਦਾ ਚੱਲੋ।
ਸੁਚੇਤ ਰਹੋ ਥੋੜ੍ਹਾ ਜਿਹਾ ਨਾ।
ਸੁਚੇਤ ਰਹੋ ਥੋੜ੍ਹਾ ਜਿਹਾ। ਤੇ ਬਾਕੀ ਗੱਲ ਆ ਜਿਹੜੇ ਹੁਸੈਨੀ ਵਾਲੇ ਬਾਰਡਰ ਵਾਲੇ ਆ, ਉਹਨਾਂ ਅਗਾੜੀ ਸਾਡੀ ਸਰਕਾਰ ਦਾ ਵੀ ਮਤਲਬ ਵੀ ਪਾਣੀ ਦਰ ਥੋੜ੍ਹੇ ਲਾਉਣ, ਚੁੱਕਣ।
ਪਾਣੀ ਗਾਂਹ ਨਿਕਲਦਾ ਰਵੇ।
ਪਾਣੀ ਗਾਂਹ ਨਿਕਲ ਜੇ, ਕਿ ਪਾਣੀ ਜਿਹੜਾ ਪਿੱਛੋਂ ਹਰੀਕੇ ਹੈੱਡ ਤੋਂ ਛੱਡਿਆ ਗਿਆ, ਉਹ ਪਾਣੀ ਜਾਣਾ ਤੇ ਗਾਂਹ ਹੀ ਆ। ਤੇ ਉਹਨੂੰ ਪਾਣੀ ਨੂੰ ਛੇਤੀ ਥੋੜ੍ਹਾ ਜਿਹਾ ਕੱਢਿਆ ਜਾਵੇ ਤੇ ਆਹ ਜਿਹੜੇ ਇਲਾਕੇ ਆ, ਝੋਨੇ ਆ, ਫਸਲਾਂ ਜਿਹੜੀਆਂ, ਇਹ ਥੋੜ੍ਹਾ ਜਿਹਾ ਬਚਾਅ ਹੋ ਜਾਵੇ। ਤੇ ਅੱਗੇ ਹੀ ਅਸੀਂ ਤੇ ਬਹੁਤ ਜ਼ਿਆਦਾ ਥੱਲੇ ਆਂ, 2023 ਦੇ ਵਿੱਚ ਵੀ ਪਾਣੀ ਆਇਆ ਤੇ ਕੋਈ ਗ੍ਰਾਂਟ ਨਹੀਂ ਮਿਲੀ ਸਾਨੂੰ। ਤੇ ਉਹ ਗ੍ਰਾਂਟ ਤੋਂ ਦੁਨੀਆ ਬਹੁਤ ਚਾਲੂ ਆ, ਲੋਕਾਂ ਦੇ ਗੁਜ਼ਾਰ ਜਿਹੜੇ ਆ ਬਹੁਤ ਬੜੇ ਮੁਸ਼ਕਲ ਤੇ
ਆਪਣਾ ਤੇ ਬਾਪੂ ਇਲਾਕਾ ਹੀ 10 ਸਾਲ ਪਿੱਛੇ ਚਲੇ ਗਿਆ, ਤੈਨੂੰ ਸਹੀ ਉਦੋਂ ਪਾਣੀ ਆਇਆ ਹੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਇਲਾਕਾ ਸਾਰਾ ਆਪਣਾ ਖਰਾਬ ਹੋ ਗਿਆ।
ਮੈਂ ਨਾ ਬਹੁਤ ਜ਼ਿਆਦਾ ਪਿੱਛੇ।
ਹਰੀਕਿਆਂ ਤੋਂ ਲੈ ਕੇ ਤੇ ਫਿਰੋਜ਼ਪੁਰ ਤੱਕ ਤਾਂ ਗਾਂਹ ਕਈ ਏਰੀਏ
ਪਤਾ ਨਹੀਂ ਵੀ ਇਹ ਕਿੰਨੇ ਕੁ ਪਿੰਡ ਆ ਜਿਹੜੇ ਪਿੱਛੋਂ ਬਾਰਡਰ ਤੋਂ ਲਾ ਕੇ ਤੇ ਤਾਂ ਹਰੀਕਿਆਂ ਨੂੰ ਆ, ਤੇ ਹਰੀਕਿਆਂ ਤੋਂ ਤਾਂ ਵੀ ਆ ਬੜੀਆਂ ਤਬਾਹੀਆਂ ਉਡਾਈਆਂ। ਚਲੋ ਜੇ ਕਿਸੇ ਮੰਨ ਲਓ ਸੂਤਰ ਨਾਲ ਪਾਣੀ ਕੱਢੀ ਜਾਂਦੇ ਤੇ ਬਹੁਤ ਚੰਗੀ ਗੱਲ ਆ, ਗਾੜਲੇ ਵੀ ਦਰ ਚੁੱਕਣ ਥੋੜ੍ਹੇ ਬਹੁਤੇ ਤੇ ਪਾਣੀ ਨਿਕਲਦਾ ਜਾਵੇ। ਜਿਹੜਾ ਮਤਲਬ ਵੀ ਹਰੀਕੇ ਦੇ ਹੈੱਡ ਤੋਂ ਛੱਡਿਆ ਗਿਆ, ਜੇ ਅਗਲੇ ਦਰ ਨਾ ਚੱਕਣਗੇ ਤੇ ਇਹ ਸਾਰਾ ਇਲਾਕਾ ਜਿੰਨਾ ਹੈਗਾ ਬਿਲਕੁਲ ਹੀ ਤਬਾਹ ਹੋ ਜਾਊਗਾ।
ਇਹ ਹੁਣ ਬਾਪੂ ਜਿਹੜਾ ਅਗਲੇ ਪਾਸੇ ਮੈਨੂੰ ਬੜੇ ਫੋਨ ਆਉਂਦੇ ਆ, ਬਸਤੀ ਰਾਮ ਲਾਲ, ਉਹ ਫਿਰ ਜ਼ਿਆਦੇ ਨਾਲ ਇਲਾਕੇ ਨੀਵੇਂ, ਉਧਰ ਵਾਹਵਾ ਪਾਣੀ ਚੜ੍ਹਿਆ ਨਾ।
ਉਧਰ ਰਾਮ ਲਾਲ ਦੀ ਬਸਤੀ ਹੈ ਜਿਹੜੀ, ਉਹ ਇਸ
ਉਹ ਕੰਢੇ ਤੇ ਪੈ ਜਾਂਦੀ, ਬਿਲਕੁਲ ਉੱਤੇ ਹੀ ਹੈ ਨਾ।
ਹਾਂ ਜੀ, ਉਹ ਜੀ ਇਹ ਨਾ ਵੀ ਜਿਹੜਾ ਉਹਨਾਂ ਆਰਜੀ ਬੰਨ੍ਹ ਮਾਰਿਆ ਨਾ, ਉਹ ਆਰਜੀ ਬੰਨ੍ਹ ਮਾਰਿਆ, ਆਰਜੀ ਬੰਨ੍ਹ ਦੇ ਅਗਲੇ ਬੰਨੇ ਥਾਂ ਨੀਵਾਂ ਆ। ਤੇ ਉਹ ਜਦੋਂ ਪਾਣੀ ਟੁੱਟ ਕੇ ਤੇ ਉਹ ਪਾਸੇ ਪੈ ਜਾਂਦਾ ਤੇ ਉਹ ਪਾਣੀ ਨਿਕਲਦਾ ਨਹੀਂ। ਉਹਨਾਂ ਆਰਜੀ ਬੰਨ੍ਹ ਮਾਰਿਆ ਤੇ ਆਰਜੀ ਬੰਨ੍ਹ ਇੱਕ ਵਾਰ ਟੁੱਟ ਗਿਆ ਤੇ ਦੂਜੀ ਵਾਰੀ ਫੇਰ ਮੁਕੰਮਲ ਉਹਨਾਂ ਕੀਤਾ ਆ।
ਉਹ ਆਪਣਾ ਕਿਹੜੇ ਸੁਲਤਾਨ ਵਾਲਾ, ਮੁੱਠਿਆਂ ਵਾਲਾ ਪਿੰਡ ਚਾਰ ਪੰਜ ਪੈਂਦੇ ਉਧਰ ਨਾ?
ਹਾਂਜੀ, ਹਾਂਜੀ।
ਉਹ ਨੀਵੇਂ ਹੀ ਆ ਸਾਰੇ ਪਿੰਡ।
ਉਹ ਨੀਵੇਂ ਆ ਸਾਰੇ। ਤੇ ਇਸੇ ਤਰ੍ਹਾਂ ਬਹੁਤ ਜ਼ਿਆਦਾ ਮੁਸ਼ਕਲ ਆ। ਜੇ ਵੀਰਾਂ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਹੁਸੈਨੀ ਵਾਲੇ ਬਾਰਡਰ ਤੋਂ ਆ, ਉਹ ਹੀ ਦਰ ਥੋੜ੍ਹੇ ਥੋੜ੍ਹੇ ਚੁੱਕਣ ਤੇ ਜਿਹੜਾ ਇਹ ਪਾਣੀ ਆ ਕਲੋਸ ਕਰ ਜੇਗਾ।
ਤੇ ਹੋਰ ਮੇਨ ਆਪਾਂ ਇੱਕ ਵਾਰੀ ਫੇਰ ਬੇਨਤੀ ਕਰ ਦੋਗੇ, ਆਪਾਂ ਨੂੰ ਬਹੁਤੀ ਚਲੋ ਡਰਨ ਦੀ ਵੀ ਜ਼ਿਆਦਾ ਲੋੜ ਨਹੀਂ, ਕਿਉਂਕਿ ਇੱਕ ਸਹਿਮ ਬੜਾ ਬਣ ਜਾਂਦਾ ਲੋਕਾਂ ਵਿੱਚ।
ਸਹਿਮ ਤੇ ਬਹੁਤ ਜ਼ਿਆਦਾ ਬਣ ਜਾਂਦਾ ਬਈ, ਇੰਨਾ ਆ ਵੀ ਅਸੀਂ ਹਰ ਇੱਕ ਨੂੰ ਆਹੁੰਦੇ ਵੀ ਥੋੜ੍ਹਾ ਜਿਹਾ ਚੁਕੰਨੇ ਹੋ ਕੇ ਆਪਦਾ ਰਹੋ।
ਚੁਕੰਨੇ ਹਾਂ ਰਹੋ ਬਸ। ਪਾਣੀ ਦਾ ਕੰਮ ਆ ਨਾ ਕਰਮਾਂ ਵਾਲਾ। ਚਲੋ ਆਪਾਂ ਤੇ ਅਰਦਾਸ ਬੇਨਤੀ ਕਰਦੇ ਆਂ ਕਿ ਵਿੱਚ ਵਿੱਚ ਨਿਕਲ ਜੇ ਪਰਾਂ ਦੀ
ਆਪਦਾ ਹੁਣ ਜਿਹੜਾ ਆ ਗਿਆ ਉਹਨੇ ਆਪਦਾ ਲੰਘ ਜੇ।
ਹਾਂ, ਲੰਘ ਜੇ, ਗੱਲ ਖਤਮ।
ਹਾਂਜੀ।
ਸੋ ਆਪਣੇ ਨਾਲ ਵੀਰ ਜੀ ਵੀ ਮੌਜੂਦ ਆ ਤੇ ਵੀਰ ਜੀ ਨਾਲ ਵੀ ਕਰਦੇ ਆ ਗੱਲਬਾਤ। ਤੇ ਆ ਬਾਪੂ ਜੀ ਮਾਈਕ ਦੇ ਦਿਓ ਮਾੜਾ ਜਿਹਾ ਮੈਨੂੰ। ਹੋਰ ਵੀਰ ਜੀ, ਚੜ੍ਹਦੀ ਕਲਾ?
ਹਾਂਜੀ, ਵਧੀਆ ਜੀ।
ਕੀ ਨਾਮ ਜੀ ਆਪਣਾ?
ਦਿਲਬਾਗ ਸਿੰਘ।
ਤੇ ਕਿਵੇਂ ਪਾਣੀ, ਰਾਤ ਮੈਂ ਫੋਨ ਵੀ ਕੀਤਾ ਸੀ ਵੀਰ ਨੂੰ, ਰਾਤ ਤਾਂ ਪਾਣੀ ਚੜ੍ਹਿਆ ਸੀ ਉਦੋਂ ਮੈਂ ਫੋਨ ਲਾਇਆ। ਠੀਕ ਆ।
ਹਾਂਜੀ।
ਤੇ ਹੁਣ ਕਿਵੇਂ, ਪਾਣੀ ਠਹਿਰ ਗਿਆ ਵੈਸੇ ਕਿ ਨਹੀਂ?
ਪਾਣੀ ਖੜੋ ਗਿਆ ਕਰੀ।
ਸਵੇਰੇ ਆਪਾਂ 6 ਵਜੇ ਵੀਡੀਓ ਬਣਾਉਣੇ ਪਏ ਨਾ।
ਹਾਂਜੀ।
ਠੀਕ ਆ। ਬਾਕੀ ਆਪਣੀ ਜਾਣਕਾਰੀ ਕਿਵੇਂ ਹੁੰਦੀ ਤੁਸੀਂ ਰੋਜ਼ ਦਾ?
ਵਧੀਆ।
ਠੀਕ ਆ। ਹੁਣ ਰਾਤੀ ਜਿਵੇਂ ਪਾਣੀ ਆਇਆ, ਮੇਰੀ ਕੋਸ਼ਿਸ਼ ਸੀ, ਮੈਨੂੰ ਇਹ ਸੀ ਕਿ ਮੈਂ ਕਿਹਾ ਲੋਕ ਡਰਨ ਵੀ ਨਾ, ਹਨਾ, ਕਿਉਂਕਿ ਡਰ ਵੀ ਨਹੀਂ ਹੋਣਾ ਚਾਹੀਦਾ। ਚਲੋ ਥੋੜ੍ਹਾ ਸੁਚੇਤ ਆਪਾਂ ਨੂੰ ਰਹਿਣ ਦੀ ਲੋੜ ਆ।
ਹਾਂਜੀ।
ਚਲੋ ਪਾਣੀ ਤਾਂ ਨਾ 43 ਕੁ ਹਜ਼ਾਰ ਛੱਡਿਆ, ਚਲੋ ਕਰਮਾਂ ਵਾਲਾ ਗਾਂਹ ਲੰਘ ਹੀ ਜਾਣਾ ਸੀ, ਪਰ ਥੋੜ੍ਹਾ ਜਿਹਾ ਆਪਾਂ ਨੂੰ ਮਤਲਬ ਕਿ ਚੁਕੰਨੇ ਰਹਿਣ ਦੀ ਲੋੜ ਆ, ਹਨਾ।
ਹਾਂਜੀ।
ਹੁਣ ਕੀ ਜਾਣਕਾਰੀ ਤੁਸੀਂ ਆਪਣੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੂੰ ਤੇ ਇਹੋ ਹੀ ਆ ਵੀ ਅਫਵਾਹਾਂ ਤੋਂ ਬਚੋ। ਤੇ ਆਪਣੇ ਮੰਨ ਲਓ ਪਾਣੀ ਦੀ ਤੇ ਖਬਰ ਮਿੰਟ ਮਿੰਟ ਦੀ ਆ ਹੀ ਜਾਂਦੀ ਆ ਆਪਾਂ ਨੂੰ।
ਹਾਂਜੀ।
ਤੇ ਬਸ ਜ਼ਿਆਦਾ ਭੱਜ ਦੌੜ ਨਾ ਕਰਿਆ ਕਰੋ ਵੀ ਮਾੜਾ ਪਾਣੀ ਕੋਈ ਦੱਸਦਾ ਭੱਜ ਆਉਂਦੇ ਆ ਇੱਥੇ ਵੇਖਣ। ਤੇ ਬਾਕੀ ਪਾਣੀ ਹੁਣ ਘਟ ਗਿਆ ਥੋੜ੍ਹਾ ਜਿਹਾ।
ਐਂ ਹੁੰਦਾ ਨਾ ਕਿ ਕਈ ਵਾਰੀ ਹੁੰਦਾ ਕਿ ਵੀਰ ਜੀ ਵੀਡੀਓ ਕਈ ਨਾ ਪਾਣੀ ਜਦੋਂ ਆ ਗਿਆ ਉਦੋਂ ਪਾ ਦਿੰਦੇ, ਜਦੋਂ ਲਹਿ ਗਿਆ ਉਹ ਪਾਉਂਦੇ ਨਹੀਂ, ਉਹੀ ਵੀਡੀਓ ਚੱਲੀ ਜਾਂਦੀ ਪਾਣੀ ਆਏ ਦੀ।
ਉਹੀ ਚੱਲੀ ਜਾਂਦੀ ਆ, ਉਹਨਾਂ ਦੇ ਡਰ ਤੋਂ ਹੀ ਲੋਕ ਨਾ ਮੰਨ ਲਓ ਵੀ ਜ਼ਿਆਦਾ ਡਰ ਰੱਖੀ ਖੜ੍ਹੇ ਆ।
ਹੁਣ ਆਪਾਂ ਨੂੰ ਵੇਖ ਲਓ, ਮੈਂ ਕਿੰਨੇ 5-7 ਦਿਨ ਹੋ ਗਏ।
ਜਿਹੜੇ ਪੇਜ ਤੇ ਵੇਖੀ ਦੀ ਆ ਮਿੰਟ ਮਿੰਟ ਦੀ, ਜਾਣੀ ਕਿ ਵੀ ਪਾਣੀ ਲਹਿੰਦੇ ਦੀ, ਚੜ੍ਹਦੇ ਦੀ, ਪੂਰੀ ਸੱਚੀ ਖਬਰ।
ਆਪਾਂ ਨੂੰ ਹੁੰਦਾ ਕਿ ਘੰਟੇ ਘੰਟੇ ਬਾਅਦ ਜਿਹੜੀ ਰਿਪੋਰਟ ਦਿੱਤੀ ਜਾਈਏ ਹਨਾ, ਕਿ ਜੇ ਪਾਣੀ ਚੜ੍ਹ ਗਿਆ ਉਹ ਵੀ ਦੱਸ ਦਿਓ, ਜੇ ਲਹਿ ਗਿਆ ਉਹ ਵੀ ਦੱਸ ਦਿਓ, ਤਾਂ ਜਿਹੜੀ ਸਹੀ ਪਹੁੰਚਦੀ ਰਵੇ ਜਾਣਕਾਰੀ। ਸੋ ਮੇਰੇ ਵੀਰੋ, ਇਹ ਸੀ ਅੱਜ ਦੀ ਜਿਹੜੀ ਆਪਾਂ ਰਿਪੋਰਟ। ਮੈਂ ਤੁਹਾਨੂੰ ਦੁਬਾਰਾ ਤੋਂ ਫੇਰ ਦੱਸ ਦਿੰਦਾ, ਆਹ ਪਾਣੀ ਤੁਸੀਂ ਦੇਖ ਲਓ, ਪਾਣੀ ਆ ਜਿਹੜਾ, ਆ ਫੜਿਓ ਮਾਈਕ ਵੀਰੇ ਮਾੜਾ ਜਿਹਾ।
ਪਾਣੀ ਬਿਲਕੁਲ ਮੈਂ ਦਰਿਆ ਦੇ ਕੰਢੇ ਤੇ ਮੌਜੂਦ ਆ। ਪਾਣੀ ਦਾ ਵਹਾਅ ਜੇ ਆਪਾਂ ਕਹਿ ਲਈਏ ਕਿ ਪਾਣੀ ਜਿਹੜਾ ਇੱਕ ਹਿਸਾਬ ਦਾ ਵਹਾਅ ਜਿਹੜਾ ਉਹ ਰੁਕ ਚੁੱਕਾ ਇੱਕ ਵਾਰ। ਕੱਲ੍ਹ ਜਿਹੜਾ ਪਾਣੀ ਆ, ਰਾਤ ਸੀਗਾ ਪਾਣੀ ਉਹ ਚੜ੍ਹਿਆ ਸੀਗਾ, ਹੁਣ ਜਿਹੜਾ ਪਾਣੀ ਦਾ ਵਹਾਅ ਏ ਉਹ ਰੁਕ ਚੁੱਕਾ ਹੈ। ਤੇ ਆਪਣੇ ਅੱਜ ਹੈਗੀ 11 ਅਗਸਤ, ਹਨਾ?
ਹਾਂਜੀ।
11 ਅਗਸਤ 2025, ਦਿਨ ਸੋਮਵਾਰ, ਸਵੇਰੇ 6 ਵਜੇ ਆਪਾਂ ਵੀਡੀਓ ਬਣਾ ਰਹੇ ਹਾਂ। ਬਾਕੀ ਮੈਂ ਫਿਰ ਦੁਬਾਰਾ ਇਸ ਵੀਡੀਓ ਦੇ ਵਿੱਚ ਫਿਰ ਦੱਸਦਾ ਕਿ ਰਾਤ ਜਿਹੜਾ ਹਰੀਕੇ ਹੈੱਡ ਤੋਂ ਪਾਣੀ ਸੀਗਾ ਉਹ ਲਗਭਗ ਆਪਣੇ 43 ਕੁ ਹਜ਼ਾਰ ਕਿਊਸਿਕ ਅਗਲੇ ਪਾਸੇ ਛੱਡਿਆ ਗਿਆ ਸੀਗਾ, ਫਿਰੋਜ਼ਪੁਰ ਵਾਲੇ ਪਾਸੇ ਡਾਊਨ ਸਟ੍ਰੀਮ। ਜੇਕਰ ਗੱਲ ਕਰੀਏ ਹਰੀਕੇ ਹੈੱਡ ਤੇ ਰਾਤ ਜਿਹੜਾ 6 ਵਜੇ ਪਾਣੀ ਆ 61,000 ਕਿਊਸਿਕ ਆ ਰਿਹਾ ਸੀ। ਤੇ ਜੇਕਰ ਹੁਣ Pong ਡੈਮ ਦੀ ਗੱਲ ਕਰੀਏ ਰਾਤ 9 ਵਜੇ ਦੀ ਲਗਭਗ, ਤੇ Pong ਡੈਮ ਦਾ ਜਿਹੜਾ ਪਾਣੀ ਆ ਉਹ ਲਗਭਗ ਆਪਣਾ 55 ਕੁ ਹਜ਼ਾਰ ਕਿਊਸਿਕ ਜਿਹੜਾ ਅਗਲੇ ਪਾਸੇ ਪਾਣੀ ਆ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਸੋ ਵੀਡੀਓ ਮੇਰੇ ਵੀਰੋ ਦੱਬ ਕੇ ਸ਼ੇਅਰ ਕਰ ਦਿਓ, ਪਲ ਪਲ ਦੀ ਜਿਹੜੀ ਖਬਰ ਉਹ ਆਪਾਂ ਤੁਹਾਡੇ ਤੱਕ ਸਹੀ ਸਮੇਂ ਜਿਹੜੀ ਪਹੁੰਚਾਉਂਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ। Sukh Lattia follow subscribe ਕਰਕੇ ਰੱਖ ਲਓ ਤਾਂ ਜੋ ਸਹੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।